ਅੱਜ ਇਹ ਕੁੜੀ ਕੈਮਰੇ ਅੱਗੇ ਆਈ, ਉਸ ਦੀ ਗੱਲਬਾਤ ਨੇ ਇਹ ਸਾਬਤ ਕਰ ਦਿੱਤਾ, ਚਾਕੂ ਖਰਬੂਜੇ ਤੇ ਡਿੱਗੇ ਜਾਂ ਫਿਰ ਖਰਬੂਜਾ ਚਾਕੂ ਤੇ, ਕੱਟਣਾ ਖਰਬੂਜਾ ਹੀ ਆ। ਦੁਨੀਆ ਨੂੰ ਨਵਾਂ ਮਸਾਲਾ ਚਾਹੀਦਾ ਤੇ ਉਹ ਮਿਲ ਰਿਹਾ। ਅੱਜ ਕੁੜੀ ਕੈਮਰੇ ਅੱਗੇ ਆਈ ਆ, ਕੱਲ੍ਹ ਨੂੰ ਮੁੰਡਾ ਜਾਂ ਫਿਰ ਮੁੰਡੇ ਦਾ ਪਿਓ ਵੀ ਅੱਗੇ ਆ ਸਕਦਾ। ਕੁੜੀ ਦੇ ਦੱਸਣ ਮੁਤਾਬਕ ਇਹ ਸਭ ਫਰਵਰੀ ਮਹੀਨੇ ਤੋਂ ਚੱਲ ਰਿਹਾ, ਕਿਤੇ ਕੋਈ ਸੁਣਵਾਈ ਹੀ ਨਹੀਂ ਹੋਈ। ਕੁੜੀ ਤੋਂ ਗਲਤੀ ਹੋਈ ਕਿ ਵਿਆਹ ਤੋਂ ਪਹਿਲਾਂ ਉਹ ਮੁੰਡੇ ਨੂੰ ਮਿਲੀ। ਕੁੜੀ ਦੀ ਮਾਂ ਦੀ ਦੋ ਹਜ਼ਾਰ ਤੇਰਾਂ ਵਿੱਚ ਮੌਤ ਹੋ ਗਈ ਸੀ। ਪਿਓ ਧੀ ਬਿਲਕੁਲ ਇਕੱਲੇ ਰਹਿੰਦੇ ਸਨ। ਕਾਸ਼ ਉਸ ਦੀ ਮਾਂ ਜਿਉਂਦੀ ਹੁੰਦੀ ਤਾਂ ਸ਼ਾਇਦ ਕੀ ਪਤਾ ਇਹ ਸਭ ਕੁਝ ਨਾ ਹੁੰਦਾ। ਮੁੰਡੇ ਦੀ ਗਲਤੀ ਨਹੀਂ, ਗੁਨਾਹ ਹੈ। ਗਲਤੀ ਲਈ ਮਾਫੀ ਮਿਲ ਸਕਦੀ ਆ, ਪਰ ਗੁਨਾਹ ਲਈ ਨਹੀਂ। ਬੇਸ਼ੱਕ ਉਹ ਕੁੜੀ ਨੂੰ ਉਸ ਦੇ ਹਾਲ ਵਿੱਚ ਹੀ ਛੱਡ ਦਿੰਦਾ, ਜੋ ਹੋਣਾ ਸੀ ਉਹ ਹੋ ਗਿਆ। ਕਾਨੂੰਨੀ ਕਾਰਵਾਈ ਦਾ ਤਾਂ ਪਤਾ ਨਹੀਂ ਕੀ ਹੋਵੇਗਾ ਕੀ ਨਹੀਂ, ਪਰ ਮਾਂ ਵਾਰੀ ਧੀ ਤੇ ਉਸ ਪਿਓ ਦੇ ਹਾਲਾਤ ਬਾਰੇ ਸੋਚਦੇ ਹੀ ਕੰਨਾਂ ਵਿੱਚੋਂ ਸੇਕ ਨਿਕਲਦਾ। ਸਾਰੀ ਉਮਰ ਨਾ ਤਾਂ ਉਹ ਕੁੜੀ ਤੇ ਨਾ ਉਸਦਾ ਪਿਓ ਆਪਣੀ ਗੱਲ ਕਿਸੇ ਅੱਗੇ ਨਹੀਂ ਰੱਖ ਸਕਣਗੇ। ਬੇਸ਼ੱਕ ਪੂਰਾ ਪੰਜਾਬ ਕੁੜੀ ਦੇ ਨਾਲ ਆ, ਪਰ ਇਹ ਸਾਡਾ ਹੀ ਸਮਾਜ ਆ ਜਿਸ ਦੇ ਕਾਰਨ ਇਹ ਵੀਡੀਓ ਪੂਰੀ ਦੁਨੀਆ ਅੱਗੇ ਆਈ। ਇਹ ਕਲਯੁੱਗ ਹੈ ਜਿਸ ਦੇ ਬਾਰੇ ਬਾਬਾ ਨਾਨਕ ਗੱਲ ਕਰਦਾ ਸੀ। ਭਾਈ ਮਰਦਾਨਾ, ਬਾਬਾ ਭਲਾ ਕਲਯੁੱਗ ਕਿਹੋ ਜਿਹਾ ਹੋਵੇਗਾ? ਬਾਬਾ ਮਰਦਾਨਿਆਂ, ਕਲਯੁੱਗ ਵਿੱਚ ਸਾਰੇ ਠੱਗ ਹੋਣਗੇ। ਭਾਈ ਮਰਦਾਨਾ, ਫੇਰ ਬਾਬਾ ਠੱਗਿਆ ਕੌਣ ਜਾਊਗਾ? ਬਾਬਾ, ਜਿਹੜਾ ਵਿਸ਼ਵਾਸ ਕਰੂਗਾ। ਉਹੀ ਗਲਤੀ ਇਹ ਕੁੜੀ ਨੇ ਕੀਤੀ। ਅੱਜ ਇਹ ਕੁੜੀ ਕੈਮਰੇ ਅੱਗੇ ਆਈ, ਉਸ ਦੀ ਗੱਲਬਾਤ ਨੇ ਇਹ ਸਾਬਤ ਕਰ ਦਿੱਤਾ, ਚਾਕੂ ਖਰਬੂਜੇ ਤੇ ਡਿੱਗੇ ਜਾਂ ਫਿਰ ਖਰਬੂਜਾ ਚਾਕੂ ਤੇ, ਕੱਟਣਾ ਖਰਬੂਜਾ ਹੀ ਆ। ਦੁਨੀਆ ਨੂੰ ਨਵਾਂ ਮਸਾਲਾ ਚਾਹੀਦਾ ਤੇ ਉਹ ਮਿਲ ਰਿਹਾ। ਅੱਜ ਕੁੜੀ ਕੈਮਰੇ ਅੱਗੇ ਆਈ ਆ, ਕੱਲ੍ਹ ਨੂੰ ਮੁੰਡਾ ਜਾਂ ਫਿਰ ਮੁੰਡੇ ਦਾ ਪਿਓ ਵੀ ਅੱਗੇ ਆ ਸਕਦਾ। ਕੁੜੀ ਦੇ ਦੱਸਣ ਮੁਤਾਬਕ ਇਹ ਸਭ ਫਰਵਰੀ ਮਹੀਨੇ ਤੋਂ ਚੱਲ ਰਿਹਾ, ਕਿਤੇ ਕੋਈ ਸੁਣਵਾਈ ਹੀ ਨਹੀਂ ਹੋਈ। ਕੁੜੀ ਤੋਂ ਗਲਤੀ ਹੋਈ ਕਿ ਵਿਆਹ ਤੋਂ ਪਹਿਲਾਂ ਉਹ ਮੁੰਡੇ ਨੂੰ ਮਿਲੀ। ਕੁੜੀ ਦੀ ਮਾਂ ਦੀ ਦੋ ਹਜ਼ਾਰ ਤੇਰਾਂ ਵਿੱਚ ਮੌਤ ਹੋ ਗਈ ਸੀ। ਪਿਓ ਧੀ ਬਿਲਕੁਲ ਇਕੱਲੇ ਰਹਿੰਦੇ ਸਨ। ਕਾਸ਼ ਉਸ ਦੀ ਮਾਂ ਜਿਉਂਦੀ ਹੁੰਦੀ ਤਾਂ ਸ਼ਾਇਦ ਕੀ ਪਤਾ ਇਹ ਸਭ ਕੁਝ ਨਾ ਹੁੰਦਾ। ਮੁੰਡੇ ਦੀ ਗਲਤੀ ਨਹੀਂ, ਗੁਨਾਹ ਹੈ। ਗਲਤੀ ਲਈ ਮਾਫੀ ਮਿਲ ਸਕਦੀ ਆ, ਪਰ ਗੁਨਾਹ ਲਈ ਨਹੀਂ। ਬੇਸ਼ੱਕ ਉਹ ਕੁੜੀ ਨੂੰ ਉਸ ਦੇ ਹਾਲ ਵਿੱਚ ਹੀ ਛੱਡ ਦਿੰਦਾ, ਜੋ ਹੋਣਾ ਸੀ ਉਹ ਹੋ ਗਿਆ। ਕਾਨੂੰਨੀ ਕਾਰਵਾਈ ਦਾ ਤਾਂ ਪਤਾ ਨਹੀਂ ਕੀ ਹੋਵੇਗਾ ਕੀ ਨਹੀਂ, ਪਰ ਮਾਂ ਵਾਰੀ ਧੀ ਤੇ ਉਸ ਪਿਓ ਦੇ ਹਾਲਾਤ ਬਾਰੇ ਸੋਚਦੇ ਹੀ ਕੰਨਾਂ ਵਿੱਚੋਂ ਸੇਕ ਨਿਕਲਦਾ। ਸਾਰੀ ਉਮਰ ਨਾ ਤਾਂ ਉਹ ਕੁੜੀ ਤੇ ਨਾ ਉਸਦਾ ਪਿਓ ਆਪਣੀ ਗੱਲ ਕਿਸੇ ਅੱਗੇ ਨਹੀਂ ਰੱਖ ਸਕਣਗੇ। ਬੇਸ਼ੱਕ ਪੂਰਾ ਪੰਜਾਬ ਕੁੜੀ ਦੇ ਨਾਲ ਆ, ਪਰ ਇਹ ਸਾਡਾ ਹੀ ਸਮਾਜ ਆ ਜਿਸ ਦੇ ਕਾਰਨ ਇਹ ਵੀਡੀਓ ਪੂਰੀ ਦੁਨੀਆ ਅੱਗੇ ਆਈ। ਇਹ ਕਲਯੁੱਗ ਹੈ ਜਿਸ ਦੇ ਬਾਰੇ ਬਾਬਾ ਨਾਨਕ ਗੱਲ ਕਰਦਾ ਸੀ। ਭਾਈ ਮਰਦਾਨਾ: ਬਾਬਾ, ਭਲਾ ਕਲਯੁੱਗ ਕਿਹੋ ਜਿਹਾ ਹੋਵੇਗਾ? ਬਾਬਾ: ਮਰਦਾਨਿਆਂ, ਕਲਯੁੱਗ ਵਿੱਚ ਸਾਰੇ ਠੱਗ ਹੋਣਗੇ। ਭਾਈ ਮਰਦਾਨਾ: ਫੇਰ ਬਾਬਾ, ਠੱਗਿਆ ਕੌਣ ਜਾਊਗਾ? ਬਾਬਾ: ਜਿਹੜਾ ਵਿਸ਼ਵਾਸ ਕਰੂਗਾ। ਉਹੀ ਗਲਤੀ ਇਹ ਕੁੜੀ ਨੇ ਕੀਤੀ।